ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਨਾਨਕਾ ਮੇਲ ਤੇ ਦਾਦਕਾ ਮੇਲ ਦਾ ਟਾਕਰਾ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਸਾਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣਗੀਆਂ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਹੁਣੀ ਜਾ ਕੇ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਕੋਲੇ ਪਹੁੰਚ ਸਕਣ।
ਇੱਥੇ ਆ ਜਾ, ਮੌਕਾ ਸੰਭਾਲ ਲੈ ਛੇਤੀ। ਉੱਥੋਂ ਆਉਣਾ ਸੀ।
ਓਏ ਇੱਕ ਮਿੰਟ, ਮੈਂ ਗੱਡੀ ਆ, ਓਏ ਗੱਡੀ। ਵੇਟ ਕਰਿਓ। ਕਰੋ ਜੀ ਸ਼ੁਰੂ।
ਹਾਂਜੀ, ਚਲੀਏ ਜੀ। ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਨਾਨਕੇ ਆਏ ਨੇ ਵੀ ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ, ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ, ਬੜਾ ਕੁਝ ਲਿਆਏ ਨੇ ਵੀ ਬੜਾ ਕੁਝ ਲਿਆਏ ਨੇ, ਬੜਾ ਕੁਝ ਲਿਆਏ ਨੇ ਵੀ ਬੜਾ ਕੁਝ ਲਿਆਏ ਨੇ। ਛਾਪਾ ਛਿੱਲਣ ਵਿੱਚ ਸ਼ਰੀਕੇ ਦੇ, ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਬੱਲੇ ਬੱਲੇ ਵਿੱਚ ਸ਼ਰੀਕੇ ਦੇ, ਬੱਲੇ ਵਿੱਚ ਸ਼ਰੀਕੇ ਦੇ, ਬੱਲੇ ਬੱਲੇ ਵਿੱਚ ਸ਼ਰੀਕੇ ਦੇ। ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਨਾਨਕੇ ਆਏ ਨੇ ਵੀ ਨਾਨਕੇ ਆਏ ਨੇ। ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ, ਬੜਾ ਕੁਝ ਲਿਆਏ ਨੇ ਵੀ ਬੜਾ ਕੁਝ ਲਿਆਏ ਨੇ। ਲੈ ਸੂਟਾਂ ਦੇ ਵੰਡਣ ਵਿੱਚ ਸ਼ਰੀਕੇ ਦੇ, ਕੱਲਾ ਕੱਲਾ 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 ਵੰਡਣ ਵਿੱਚ ਸ਼ਰੀਕੇ ਦੇ। ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਆਏ ਨੇ ਵੀ ਨਾਨਕੇ
ਵੇਟ ਕਰਿਓ।
ਗੱਡੀ ਵਿੱਚ ਸੂਟ ਲਿਆਏ, ਗੱਡੀ ਵਿੱਚ ਸੂਟ ਲਿਆਏ, ਰੇਲ ਗੱਡੀ ਵਿੱਚ ਸੂਟ ਲਿਆਏ, ਗੱਡੀ ਵਿੱਚ ਸੂਟ ਲਿਆਏ। ਲਿਆਏ ਅੱਜ ਕਰ ਬਾਬਲ ਦੇ, ਆਇਆ ਨਾਨਕਾ, ਆਇਆ ਨਾਨਕਾ, ਆਇਆ ਨਾਨਕਾ ਮੇਲ ਅੱਜ ਕਰ ਬਾਬਲ ਦੇ, ਆਇਆ ਨਾਨਕਾ ਮੇਲ ਅੱਜ ਕਰ ਬਾਬਲ ਦੇ, ਆਇਆ ਨਾਨਕਾ ਮੇਲ ਅੱਜ ਕਰ ਬਾਬਲ ਦੇ, ਆਇਆ ਨਾਨਕਾ ਮੇਲ ਅੱਜ ਕਰ ਬਾਬਲ ਦੇ। ਮਾਮੇ ਨਾਲ ਮਾਮੀ ਨੱਚਦੀ ਪਈ ਆ, ਮਾਮੀ ਨੱਚਦੀ ਪਈ ਆ, ਮਾਮੇ ਨਾਲ ਮਾਮੀ ਨੱਚਦੀ ਪਈ ਆ, ਮਾਮੀ ਨੱਚਦੀ ਪਈ ਆ। ਫੁੱਫੜ ਕਰੇ ਚਹੇੜ ਨੀ ਅੱਜ ਕਰ ਬਾਬਲ ਦੇ, ਆਇਆ ਨਾਨਕਾ, ਆਇਆ ਨਾਨਕਾ, ਆਇਆ ਨਾਨਕਾ ਮੇਲ ਅੱਜ ਕਰ ਵਿਹੜੇ ਵਿੱਚ ਟਾਹਲੀਆਂ ਨੀ, ਗਿੱਧਾ ਪਾਉਂਦੀਆਂ ਬਜਾਜਾਂ ਵਾਲੀਆਂ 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 ਨੀ। ਲੈ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ, ਲੈ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ, ਲੈ ਚੱਕ ਲੈ ਗੋਰੀਏ। ਕੁੜਤੇ ਪਜਾਮੇ ਪਾਏ ਹੋਏ ਨੇ, ਮੈਂ ਕੁੜਤੇ ਪਜਾਮੇ ਪਾਏ ਹੋਏ ਨੇ, ਕੁੜਤੇ ਪਜਾਮੇ ਪਾਏ ਹੋਏ ਨੇ, ਮੈਂ ਬਣ ਕੇ ਪਰੋਣੇ ਆਏ ਹੋਏ ਨੇ, ਬਣ ਕੇ ਪਰੋਣੇ ਆਏ ਹੋਏ ਨੇ, ਮੈਂ ਬਣ ਕੇ ਪਰੋਣੇ ਆਏ ਹੋਏ ਨੇ, ਮੈਂ ਬਣ ਕੇ ਪਰੋਣੇ ਆਏ ਹੋਏ ਨੇ, ਬਣ ਕੇ ਪਰੋਣੇ ਆਏ ਹੋਏ ਨੇ। ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਜਾਂਦੀ ਕੁੜੀਏ, ਫੜ ਲਿਆ ਡੋਰਾ ਨੇੜੇ ਆਦਾ, ਕਿੱਥੇ ਲਾਹੇਗੀ, ਕਿੱਥੇ ਲਾਹੇਗੀ ਇਹ ਸਾਰਾ ਪਿੰਡ ਛੜਿਆ, ਕਿੱਥੇ ਲਾਹੇਗੀ, ਕਿੱਥੇ ਲਾਹੇਗੀ। ਤੇਰੀ ਝਾਂਜਰਾਂ ਚੱਕੀਆਂ ਨਾ ਜਾਵੇ ਨੀ, ਬਹਿ ਜਾ ਸਾਡੇ ਬੰਬੂ ਘਾਟ ਤੇ, ਬੰਬੂ ਘਾਟ ਸ਼ਿਮਲੇ ਨੂੰ ਜਾਵੇ ਨੀ, ਬਹਿ ਜਾ ਸਾਡੇ ਬੰਬੂ ਘਾਟ ਤੇ, ਬੰਬੂ ਘਾਟ ਸ਼ਿਮਲੇ ਨੂੰ ਜਾਵੇ ਨੀ, ਬਹਿ ਜਾ ਸਾਡੇ ਬੰਬੂ ਘਾਟ ਤੇ, ਬੰਬੂ ਘਾਟ ਸ਼ਿਮਲੇ ਨੂੰ ਜਾਵੇ ਨੀ, ਬਹਿ ਜਾ ਸਾਡੇ ਬੰਬੂ ਘਾਟ। ਨੀ ਕੁੜੀ ਦਾ ਫੁੱਫੜ, ਨੀ ਕੁੜੀ ਦਾ ਫੁੱਫੜ, ਨੀ ਕੁੜੀ ਦਾ ਫੁੱਫੜ, ਕੁੜੀ ਦਾ ਫੁੱਫੜ, ਨੀ ਕੁੜੀ ਦਾ ਫੁੱਫੜ, ਨੀ ਕੁੜੀ ਦਾ ਫੁੱਫੜ। ਹਾਂਜੀ, ਆਜੋ ਜੀ ਵਿਚੋਲਾ ਸਾਹਿਬ।
ਸਾਹਮਣੇ ਦੇਖ, ਭੈਣੇ ਨਾਲ ਹੋ ਜਾਓ, ਭੈਣੇ ਨਾਲ ਹੋ ਜਾਓ।
ਵਿਚੋਲਾ ਸਾਹਿਬ ਆਓ ਜੀ।
ਵਿਚੋਲਨ ਨੂੰ ਵੀ ਨਾਲ ਹੀ ਲੈ ਕੇ ਆਇਓ।
ਖੜੇ ਹੋ ਪਲੀਜ਼, ਬੱਚੇ ਮਗਰ ਹੋ ਜਾਓ, ਨਾਲ ਹੋ ਜਾਓ, ਮਗਰ ਹੋ ਜਾਓ, ਹੋ ਜਾ ਪੁੱਤ, ਨਾਲ ਨਾਲ ਹੋ ਜਾ।
ਹਾਂਜੀ। ਆਰੀ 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 ਸਾਡੀ ਦੁਨੀਆ ਤੇ, ਪੱਕਾ ਨਾ ਸਰਦਾਰੀ ਸਾਡੀ ਦੁਨੀਆ ਤੇ, ਸਾਡੀ ਦੁਨੀਆ ਤੇ, ਪੱਕਾ ਨਾ ਸਰਦਾਰੀ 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 ਸਾਡੀ ਦੁਨੀਆ ਤੇ, ਸਰਦਾਰੀ ਸਾਡੀ ਦੁਨੀਆ ਤੇ। ਸੋ ਹਾਂਜੀ, ਸਿੱਠਣੀਆਂ ਸਾਰਿਆਂ ਨੂੰ ਪਤਾ ਹੋਊਗਾ, ਸਿੱਠਣੀਆਂ ਮੋੜਵਾਂ ਜਵਾਬ। ਹਾਂਜੀ, ਆਓ ਜੀ ਨਾਨਕੇ ਦਾਦਕੇ।
ਥੋੜਾ ਪਿੱਛੇ ਨੂੰ।
ਹਾਂਜੀ, ਥੋੜਾ ਸਰਕਲ ਖੁੱਲਾ ਕਰ ਲਓ।
ਨਾਨਕਿਆਂ ਨੂੰ ਇੱਥੇ ਹੀ ਟਿਕਾਣਾ, ਕੰਦਰ ਵੀ ਪਵਾਉਣਾ।
ਆਓ ਜੀ, ਆਓ, ਅੰਦਰ ਆ ਜਾਓ, ਕੋਈ ਗੱਲ ਨਹੀਂ। ਲਓ ਸ਼ਗਨ, ਲਓ ਸ਼ਗਨ, ਲਓ ਲਓ।
ਹਾਂਜੀ, ਇੱਕ ਮਾਈਕ ਦੇ ਦਿਓ ਜੀ।
ਅਸੀਂ ਤਾਂ ਕੁਛ ਨਹੀਂ ਕਹਿੰਦੇ।
ਜ਼ਰਾ ਜ਼ਰਾ ਦਾਦਕਿਆਂ ਨੂੰ ਮਾਈਕ ਦਿਓ ਇੱਕ।
ਪਾ ਤਾੜੀਆਂ ਮਾਰ, ਛੇਤੀ ਛੇਤੀ ਗਿੱਧਾ ਪਾ, ਨਾਨਕੇ ਵੱਲ ਕਿ ਦਾਦਕੇ ਵੱਲ? ਵੀਡੀਓ।
ਹੁਣ ਕਿੱਧਰ ਗਈਆਂ ਨੀ ਸੁਮਨ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਨੀ ਸੁਮਨ ਤੇਰੀਆਂ ਦਾਦਕੀਆਂ।
ਅਸੀਂ ਹਾਜ਼ਰ ਨਾਜ ਖੜੀਆਂ ਦਾਦਕੀਆਂ, ਅਸੀਂ ਹਾਜ਼ਰ ਨਾਈਆਂ ਨੀ ਸੁਮਨ ਤੇਰੀਆਂ ਦਾਦਕੀਆਂ।
ਇਹਨਾਂ ਖਾਧੀ ਸੀ ਲੱਡੂ, ਜੰਮੇ ਸੀ ਡੱਡੂ, ਇਹ ਤਾਂ ਛੱਪੜਾਂ ਨੂੰ ਗਈਆਂ ਨੀ ਸੁਮਨ ਤੇਰੀਆਂ ਦਾਦਕੀਆਂ, ਇਹ ਤਾਂ ਛੱਪੜਾਂ ਨੂੰ ਗਈਆਂ ਨੀ।
ਪਿੰਡੋਂ ਨੇ ਆਈਆਂ ਜਿੱਥੇ ਤੂਤ ਬਿਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਬਿਨਾ।
ਦਾਦਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਦਾਦਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਛੱਜਾ ਵਰਗੇ ਪੈਰ ਪੈਰੀ ਛਿੱਤਰ ਵੀ ਨਾ, ਇਹਨਾਂ ਦੇ ਛੱਜਾ ਵਰਗੇ ਪੈਰ ਪੈਰੀ ਛਿੱਤਰ ਵੀ ਨਾ, ਇਹਨਾਂ ਦੇ ਛੱਜਾ ਵਰਗੇ ਪੈਰ।
ਨਾਨਕੀਆਂ ਨੇ ਖਾਧੀ ਪੰਜੀਰੀ, ਕੁੜੀ ਜੰਮੀ ਸੀ ਟੀਰੀ, ਹੁਣ ਤੀਰ ਕਢਾਵਣੀਆਂ ਨੀ ਸੁਮਨ ਤੇਰੀਆਂ ਨਾਨਕੀਆਂ, ਹੁਣ ਤੀਰ ਗਈਆਂ ਨੀ ਸੁਮਨ ਤੇਰੀਆਂ ਨਾਨਕੀਆਂ।
ਇਹਨਾਂ ਖਾਧੀ ਸੀ ਰੋਟੀ, ਜੰਮੀ ਸੀ ਝੋਟੀ, ਹੁਣ ਵਾੜੇ ਨੂੰ ਗਈਆਂ ਨੀ ਸੁਮਨ ਤੇਰੀਆਂ ਦਾਦਕੀਆਂ।
ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਹੁਣ ਉਡਾਰੀ ਮਾਰ।
ਅਸੀਂ ਉੱਚੀਆਂ ਉਡਾਰੀਆਂ ਤੇ ਹੀ ਰਹਿੰਦੇ ਆ।
ਸੁਮਨ ਤੇਰੀਆਂ ਨਾਨਕੀਆਂ ਹੁਣ ਉਡਾਰੀ ਮਾਰਨਗੀਆਂ ਨੀ, ਸੁਮਨ ਤੇਰੀਆਂ ਨਾਨਕੀਆਂ।
ਇਹਨਾਂ ਖਾਧੇ ਅੰਗੂਰ ਜੰਮੇ ਲੰਗੂਰ, ਖਾਧੇ ਅੰਗੂਰ ਜੰਮੇ ਲੰਗੂਰ, ਹੁਣ ਪਹਾੜਾਂ ਤੇ ਚੜ੍ਹਦੀਆਂ ਨੀ ਸੁਮਨ ਤੇਰੀਆਂ ਦਾਦਕੀਆਂ 12 ਤਾਲ ਕੀਆਂ।
ਨਾਨਕੀਆਂ ਨੂੰ ਕੱਖ ਪਾ ਦਿਓ, ਘਰ ਕੱਢਣ ਦਾ ਵੇਲਾ ਨਾਨਕੀਆਂ ਨੂੰ ਕੱਖ ਪਾ ਦਿਓ, ਘਰ ਕੱਢਣ ਦਾ ਵੇਲਾ ਨਾਨਕੀਆਂ ਨੂੰ ਕੱਖ ਪਾ ਦਿਓ।
ਮੇਰੀ ਬੋਲੇ ਇਹਨਾਂ ਦਾਦਕੀਆਂ ਦੇ ਮੂੰਹ ਚੌੜੇ ਟਿੱਟ ਪੋਲੇ,
ਇਹਨਾਂ ਦਾਦਕੀਆਂ ਨੂੰ ਕੱਢੋ ਦਿਲਾਂ ਨੂੰ ਪਾਰ, ਇਹਨਾਂ ਦਾਦਕੀਆਂ ਨੂੰ ਕੱਢੋ ਦਿਲਾਂ ਨੂੰ ਪਾਰ, ਇਹਨਾਂ ਨਾਨਕੀਆਂ ਨੂੰ ਘੋਟੜਿਆਂ ਦੀ ਮਾਰ, ਇਹਨਾਂ ਨਾਨਕੀਆਂ
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪੇ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪੇ ਬੰਨ ਦਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪੇ ਬੰਨ ਦਿਓ। ਖੋਲੋ ਨੀ ਪਰਿੰਦਾਂ ਵਾਲੀ ਕੋਠੜੀ,
ਹੋ ਗਈ ਹੁਣ।
ਕਰ ਦਿਓ, ਖੋਲੋ ਖੋਲੋ ਨੀ ਪਰਿੰਦਾਂ ਵਾਲੀ ਕੋਠੜੀ, ਨਾਨਕਿਆਂ ਨੂੰ
ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ, ਤੇਰੀ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ।
ਕੋਈ ਨਹੀਂ, ਤੇਲ ਬਾਅਦ ਚ ਚੋਨੇ, ਕੋਈ ਗੱਲ ਵੀਰੇ। ਨੰਗੋ ਨੰਗੋ ਬੁਲਾਓ ਜੀ।
ਤਿੰਨ ਬੰਦੇ ਬਦਲ ਗਏ। ਕਿਹੜੇ ਬਦਲੇ ਆ?
ਸਾਹਮਣੇ ਇੱਕ ਮਿੰਟ, ਫੋਟੋ ਕਰਾਂਗੇ, ਫੋਟੋ ਕਰਾਂਗੇ, ਫੋਟੋ ਕਰਾਂਗੇ। ਹੈਲੋ।
ਹਾਂਜੀ ਹਾਂਜੀ, ਲਾਈਟ ਦੇ ਕਿੱਧਰ ਗਈ ਲਾਈਟ?
ਲੰਘਣਾ ਵੀਰੇ, ਲੰਘਣਾ, ਲੰਘਣਾ ਤੁਸੀਂ?
ਨਹੀਂ ਜਾਣਾ।
ਫੜੋ ਜੀ, ਫੜੋ ਸ਼ਗਨ, ਪਲੀਜ਼ ਸ਼ਗਨ ਫੜੋ। ਲਾਈਟ ਇੱਥੇ ਆ, ਇਹ ਪੈਣੀ ਨਹੀਂ, ਇੱਥੇ ਹੱਥ ਖੜਾਉ, ਫੜੂਗਾ ਕਿੱਥੇ ਮਗਰ? ਦੇਖੋ ਵੀਰੇ ਇੱਧਰ। ਓਕੇ ਜੀ, ਲੰਘ ਜਾਓ।